ਸਤਿ ਸ਼੍ਰੀ ਅਕਾਲ ਜੀ, mosam punjab 'ਚ ਸਵਾਗਤ ਕਰਦੇ ਹਾਂ। ਜੇ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਮੌਸਮ ਦੀ ਅਪਡੇਟ ਲਈ ਸਾਡੇ Facebook page, WhatsApp channel ਅਤੇ YouTube channel ਨੂੰ ਜ਼ਰੂਰ ਸਬਸਕ੍ਰਾਈਬ ਕਰ ਲਵੋ। ਹੇਠਾਂ ਦਿੱਤੇ ਲਿੰਕ ਰਾਹੀਂ ਤੁਸੀਂ Telegram ਤੇ ਵੀ ਜੁੜ ਸਕਦੇ ਹੋ। ਆਉਣ ਵਾਲੇ ਦਿਨਾਂ 'ਚ ਪੰਜਾਬ ਦੇ ਖੇਤਰਾਂ 'ਚ ਤਕੜੇ ਪੱਛਮੀ ਸਿਸਟਮ ਦੇ ਪ੍ਰਭਾਵ ਨਾਲ ਮੌਸਮ 'ਚ ਕਿਹੋ ਜਿਹੇ ਬਦਲਾਅ ਦੇਖਣ ਨੂੰ ਮਿਲ ਸਕਦੇ ਨੇ, ਵੀਡੀਓ ਰਾਹੀਂ ਅਪਡੇਟ ਸਾਂਝੀ ਕਰਾਂਗੇ। ਕੱਲ੍ਹ ਯਾਨੀ 11 ਮਈ ਦੇ ਦਿਨ ਦੇ ਮੌਸਮ ਦੀ ਗੱਲ ਕਰੀਏ ਤਾਂ ਪੰਜਾਬ ਦੇ ਮਾਝੇ, ਦੁਆਬੇ, ਪੂਰਬੀ ਮਾਲਵੇ ਅਤੇ ਪੱਛਮੀ ਮਾਲਵੇ ਦੇ ਜ਼ਿਆਦਾਤਰ ਖੇਤਰਾਂ 'ਚ ਇੱਕ ਤਕੜੇ ਪੱਛਮੀ ਸਿਸਟਮ ਦੀ ਦਸਤਕ ਹੋਣ ਨਾਲ ਦਰਮਿਆਨੀ ਬੱਦਲਵਾਈ ਦੁਪਹਿਰ ਬਾਅਦ ਦੇਖਣ ਨੂੰ ਮਿਲ ਸਕਦੀ ਹੈ। ਸਵੇਰ ਵੇਲੇ ਪੰਜਾਬ ਦੇ ਜ਼ਿਆਦਾਤਰ ਖੇਤਰਾਂ 'ਚ ਮੌਸਮ ਸਾਫ਼ ਅਤੇ ਖੁਸ਼ਕ ਹੀ ਰਹਿਣ ਦੇ ਆਸਾਰ ਨੇ। ਪੱਛਮੀ ਸਿਸਟਮ ਦਾ ਜ਼ਿਆਦਾ ਪ੍ਰਭਾਵ ਹੋਣ ਕਰਕੇ ਦੁਪਹਿਰ ਬਾਅਦ ਪੰਜਾਬ ਦੇ ਜ਼ਿਆਦਾਤਰ ਖੇਤਰਾਂ 'ਚ ਮੌਸਮ 'ਚ ਵੱਡਾ ਬਦਲਾਅ ਦੇਖਣ ਨੂੰ ਮਿਲ ਸਕਦਾ ਹੈ। ਹਵਾ 'ਚ ਨਮੀ ਹੋਣ ਨਾਲ ਤਪਸ਼ ਵਾਲੀ ਗਰਮੀ ਅਤੇ ਤਾਪਮਾਨ 'ਚ ਅਚਾਨਕ ਵਾਧਾ ਹੋਣ ਕਰਕੇ ਮੌਸਮ 'ਚ ਅਚਾਨਕ ਇਹੋ ਜਿਹੀ ਗਤੀਵਿਧੀਆਂ ਪ੍ਰੀ ਮੌਨਸੂਨ ਮਹੀਨੇ 'ਚ ਦੇਖਣ ਨੂੰ ਮਿਲਦੀਆਂ ਨੇ। ਪੰਜਾਬ ਦੇ ਜ਼ਿਆਦਾਤਰ ਖੇਤਰਾਂ 'ਚ ਤੇਜ਼ ਗਰਜ ਲਿਸ਼ਕ ਨਾਲ ਤੇਜ਼ ਹਨੇਰੀ ਝੱਖੜ ਵਰਗੇ ਹਾਲਾਤ ਦੇਖਣ ਨੂੰ ਮਿਲ ਸਕਦੇ ਨੇ। ਪੰਜਾਬ ਦੇ ਕੁਝ ਖੇਤਰਾਂ 'ਚ ਗੜੇਮਾਰੀ ਦੇ ਆਸਾਰ ਵੀ ਬਣ ਸਕਦੇ ਨੇ। 12 ਮਈ ਦੇ ਦਿਨ ਦੇ ਮੌਸਮ ਦੀ ਗੱਲ ਕਰੀਏ ਤਾਂ ਪੰਜਾਬ ਦੇ ਮਾਝੇ, ਦੁਆਬੇ, ਪੂਰਬੀ ਮਾਲਵੇ ਅਤੇ ਪੱਛਮੀ ਮਾਲਵੇ ਦੇ ਜ਼ਿਆਦਾਤਰ ਖੇਤਰਾਂ 'ਚ ਪੱਛਮੀ ਸਿਸਟਮ ਦੇ ਪ੍ਰਭਾਵ ਨਾਲ ਬੱਦਲਵਾਈ, ਚੰਗੇ ਮੀਂਹ ਦੀ ਝੜ, ਹਨੇਰੀ ਜੈਸੀ ਮੌਸਮੀ ਗਤੀਵਿਧੀਆਂ ਦੇਖਣ ਨੂੰ ਮਿਲ ਸਕਦੀਆਂ ਨੇ। 12 ਮਈ ਦੀ ਸ਼ਾਮ ਤੱਕ ਪੱਛਮੀ ਸਿਸਟਮ ਦਾ ਜ਼ਿਆਦਾ ਪ੍ਰਭਾਵ ਪੰਜਾਬ ਦੇ ਜ਼ਿਆਦਾਤਰ ਖੇਤਰਾਂ 'ਚ ਦੇਖਣ ਨੂੰ ਮਿਲ ਸਕਦਾ ਹੈ। ਹਿਮਾਚਲ ਅਤੇ ਹਰਿਆਣਾ ਦੇ ਜ਼ਿਆਦਾਤਰ ਖੇਤਰਾਂ 'ਚ ਵੀ ਤਕੜੇ ਪੱਛਮੀ ਸਿਸਟਮ ਦਾ ਪ੍ਰਭਾਵ ਦਰਜ ਕੀਤਾ ਜਾ ਸਕਦਾ ਹੈ। ਸਿਸਟਮ ਤਕੜਾ ਹੋਣ ਕਰਕੇ ਤਾਪਮਾਨ 'ਚ ਗਿਰਾਵਟ ਮਹਿਸੂਸ ਕੀਤੀ ਜਾ ਸਕਦੀ ਹੈ। 12 ਮਈ ਤੋਂ ਲੈ ਕੇ 15 ਮਈ ਤੱਕ ਸਿਸਟਮ ਆਪਣਾ ਪ੍ਰਭਾਵ ਪੰਜਾਬ ਦੇ ਜ਼ਿਆਦਾਤਰ ਖੇਤਰਾਂ 'ਚ ਦਿਖਾ ਸਕਦਾ ਹੈ। ਬੀਤੇ ਕਈ ਦਿਨਾਂ ਤੋਂ ਕਿਸੇ ਵੀ ਤਕੜੇ ਪੱਛਮੀ ਸਿਸਟਮ ਦੀ ਦਸਤਕ ਨਾ ਹੋਣ ਕਰਕੇ ਅਤੇ ਪੰਜਾਬ ਦੇ ਜ਼ਿਆਦਾਤਰ ਖੇਤਰਾਂ 'ਚ ਤੇਜ਼ ਧੁੱਪ ਲੱਗਣ ਕਰਕੇ ਤਾਪਮਾਨ 'ਚ ਵਾਧਾ ਦਰਜ ਕੀਤਾ ਜਾ ਰਿਹਾ ਸੀ। ਲੋਕਾਂ ਨੂੰ ਵੀ ਗਰਮੀ ਸਤਾ ਰਹੀ ਸੀ, ਜੋ ਆਉਣ ਵਾਲੇ ਦਿਨਾਂ 'ਚ ਤਕੜੇ ਪੱਛਮੀ ਸਿਸਟਮ ਦੇ ਪ੍ਰਭਾਵ ਨਾਲ ਮੌਸਮ 'ਚ ਬਦਲਾਅ ਹੋਣ ਕਰਕੇ ਵਧੀ ਹੋਈ ਗਰਮੀ ਤੋਂ ਲੋਕਾਂ ਨੂੰ ਹੁਣ ਰਾਹਤ ਮਿਲਣ ਦੀ ਉਮੀਦ ਵੀ ਹੈ। ਇਹ ਸੀ ਮੌਸਮ ਦੀ ਅਪਡੇਟ। ਮੌਸਮ ਦੀ ਹੋਰ ਅਪਡੇਟ ਲਈ ਸਾਡੇ Facebook ਪੇਜ ਅਤੇ YouTube channel ਨਾਲ ਜੁੜੇ।